ਮੰਨ ਕੇ ਚੱਲੀਏ ਕਿ ਚਾਰ ਪੰਜ ਦਿਨ ਤੋਂ ਦਿਲਜੀਤ ਦਿਲਜੀਤ ਹੋ ਰਹੀ ਹੈ। ਦਿਲਜੀਤ ਦਾ ਜਿਹੜਾ ਵਿਵਾਦ ਹੈ, ਉਹ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਦਿਲਜੀਤ ਨੂੰ ਹੁਣ ਫਿਰ ਸਬੂਤ ਦੇਣਾ ਪੈ ਰਿਹਾ ਪੰਜਾਬੀ ਹੋਣ ਦਾ, ਦੇਸ਼ ਭਗਤ ਹੋਣ ਦਾ। ਕਿ ਦਿਲਜੀਤ ਨੂੰ ਲੋੜ ਹੈ? ਜਿਹਦੇ ਸਿਰ ਤੇ ਪੱਗ ਹੈ, ਉਹ ਆਪਣੇ ਆਪ ਦੇ ਵਿੱਚ ਉਹ ਨੈਸ਼ਨਲਿਸਟ ਹੈ।
ਹੂੰ
ਤੇ ਦਿਲਜੀਤ ਨੂੰ ਵਾਰ-ਵਾਰ, ਅਸੀਂ ਪਿੱਛੇ ਵੀ ਜਗਤਾਰ ਸਿੰਘ ਭੁੱਲਰ ਸਾਡੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਗੱਲ ਕਹੀ ਸੀ, ਤੁਸੀਂ ਤਿਰੰਗਾ ਲੈ ਕੇ ਆ ਰਹੇ ਹੋ, ਤੁਹਾਨੂੰ ਲੋੜ ਕੀ ਹੈ, ਤੁਹਾਨੂੰ ਸਬੂਤ ਪੇਸ਼ ਕਰਨ ਦੀ ਕਿਉਂ ਲੋੜ ਹੈਗੀ ਹੈ?
ਹੂੰ ਹੂੰ ਹੂੰ
ਕਸੂਰਵਾਰ ਤੁਸੀਂ ਵੀ ਹੁਣ ਬਰਾਬਰ ਹੋ ਗਏ ਹੋ। ਹੁਣ ਤੁਸੀਂ ਫਿਰ ਕਹਿ ਰਹੇ ਹੋ ਕਿ ਮੈਂ ਕਿੰਨੀ ਵਾਰ ਸਬੂਤ ਦੇਵਾਂ, ਤੁਹਾਨੂੰ ਸਬੂਤ ਮੰਗਣ ਵਾਲੇ ਹੁੰਦੇ ਕੌਣ ਨੇ?
ਹੂੰ
ਫਿਰ ਸਬੂਤ ਦੇਈ ਜਾ ਰਹੇ ਨੇ ਦਿਲਜੀਤ। ਦਿਲਜੀਤ ਨੂੰ ਸਬੂਤ ਦੇਣ ਦੀ ਲੋੜ ਕਿਉਂ ਪੈ ਰਹੀ ਹੈਗੀ ਹੈ? ਹਾਲਾਂਕਿ ਤੁਸੀਂ ਉਹ ਟਵੀਟ ਵੀ ਪੜ੍ਹ ਕੇ ਸੁਣਾਓ ਜਿਹੜਾ ਦਿਲਜੀਤ ਨੇ ਅੱਜ ਕੀਤਾ ਹੈਗਾ।
ਹੂੰ ਉਸ ਟਵੀਟ ਦੇ ਉੱਤੇ ਵੀ ਆਉਂਦੇ ਆ, ਪਰ ਉਸ ਤੋਂ ਪਹਿਲਾਂ ਜਿਹੜੀ ਗੱਲ ਹੈ ਨਾ ਕਿ ਜਿਵੇਂ ਤਿਰੰਗਾ ਲੈ ਕੇ ਹੁਣ ਉਹ ਜਦੋਂ ਵੀ ਕੋਈ ਪੋਸਟ ਪਾਉਂਦੇ ਆ ਦਿਲਜੀਤ, ਜਿਵੇਂ ਚੰਡੀਗੜ੍ਹ ਜਿਹੜਾ ਪ੍ਰੋਗਰਾਮ ਹੋਇਆ, ਸ਼ੋਅ ਹੋਇਆ ਚੌਂਤੀ ਸੈਕਟਰ 'ਚ, ਉਦੋਂ ਉਹਨਾਂ ਨੇ ਸਿਰਫ ਕੈਪਸ਼ਨ ਦੇ ਵਿੱਚ ਜਿਹੜੀ ਇੱਕ ਕਲਿੱਪ ਉਹਨਾਂ ਦੀ ਬਹੁਤ ਜ਼ਿਆਦਾ ਵਾਇਰਲ ਹੋਈ, ਜਿਹਦੇ ਵਿੱਚ ਉਹ ਜਵਾਬ ਦੇ ਰਹੇ ਆਪਦੇ ਵਿਰੋਧੀਆਂ ਨੂੰ ਜਿਹੜਾ ਉਹਨਾਂ ਨੂੰ ਤੰਗ ਕਰ ਰਹੇ ਨੇ ਜਾਂ ਇੱਥੇ ਸ਼ੋਅ ਨਹੀਂ ਸੀ ਕਰਨ ਦੇਣਾ ਚਾਹੁੰਦੇ, ਜਿਵੇਂ ਦਿਲਜੀਤ ਨੇ ਗੱਲ ਕਹੀ, ਉਹਦੇ 'ਚ ਇੱਕ ਕੈਪਸ਼ਨ ਪਾਇਆ ਚੰਡੀਗੜ੍ਹ, ਪੰਜਾਬੀ 'ਚ ਲਿਖਿਆ ਚੰਡੀਗੜ੍ਹ ਗੁਰਮੁਖੀ 'ਚ, ਨਾਲ ਤਿਰੰਗੇ ਦੀ ਜਿਹੜਾ ਆਈਕਨ ਹੁੰਦਾ ਉਹ ਨਾਲ ਪਾ ਦਿੱਤਾ। ਹੁਣ ਕਈ ਥਾਵਾਂ ਦੇ ਉੱਤੇ ਜਿਵੇਂ ਬੰਗਲੌਰ ਗਏ ਸੀ, ਉੱਥੇ ਵੀ ਰਹਿ ਗਿਆ ਸੀ ਤਿਰੰਗਾ ਪਾਉਣਾ। ਦਿਲਜੀਤ ਦਾ ਜਿਹੜਾ ਅੱਜ ਵਾਲਾ ਟਵੀਟ ਹੈ, ਉਹਦੇ ਵਿੱਚ ਸਾਫ਼ ਸ਼ਬਦਾਂ 'ਚ ਲਿਖਿਆ, ਦੋ ਗੱਲਾਂ ਹੈਗੀਆਂ। ਇੱਕ ਤਾਂ ਉਹਦੇ ਵਿੱਚ ਹੈਗੀਆਂ ਤਿਰੰਗੇ ਵਾਲੀ ਗੱਲ ਕਿ ਕਿਤੇ ਤਿਰੰਗਾ ਮੈਂ ਪਾਇਆ ਨਹੀਂ ਤੇ ਕਿਧਰੇ ਪਾਇਆ ਤਾਂ ਵੀ ਜਿਹੜੀ ਆ ਸਾਜ਼ਿਸ਼ ਜਾਂ ਗੱਲਾਂ ਹੋਣ ਲੱਗ ਜਾਂਦੀਆਂ ਮੇਰੇ ਖਿਲਾਫ। ਤੇ ਫਿਰ ਉਹਦੇ ਵਿੱਚ ਇਹ ਗੱਲ ਲਿਖੀ ਹੈ ਦਿਲਜੀਤ ਦੋਸਾਂਝ ਨੇ ਕਿ ਪੰਜਾਬ ਹੈ ਜਿਹੜਾ, ਉਹ ਪੰਜਾਬ ਏ ਨਾਲ ਪਾਈਏ ਕਿ ਯੂ ਨਾਲ ਪਾਈਏ। ਕਹਿੰਦੇ ਪੰਜਾਬ ਤਾਂ ਪੰਜਾਬ ਹੀ ਰਹਿਣਾ। ਪੰਜਾਬ ਅੱਗੇ ਤੋਂ ਕਹਿੰਦੇ ਕਿ ਹੁਣ ਮੈਂ ਤਾਂ ਭੁੱਲ ਜਾਓ ਕਿ ਕਿਸੇ ਹੋਰ ਭਾਸ਼ਾ 'ਚ ਲਿਖੂੰਗਾ, ਪੰਜਾਬ ਮੈਂ ਲਿਖਿਆ ਹੀ ਪੰਜਾਬੀ 'ਚ ਕਰਨਾ। ਇਹ ਵੀ ਗੱਲ ਚੰਗੀ ਹੈ ਕਿ ਆਪਦੀ ਮਾਂ ਬੋਲੀ ਦੇ ਵਿੱਚ ਕੋਈ ਲਿਖ ਰਿਹਾ, ਜੇ ਕਿਸੇ ਨੇ ਸਮਝਣਾ। ਮੰਨ ਲਓ ਕਿ ਇੰਟਰਨੈਸ਼ਨਲ ਜਿਹੜਾ ਆਰਟਿਸਟ ਹੈ ਹੁਣ Diljit Dosanjh, world wide global star ਬਣ ਗਿਆ, ਪਰ ਜੇ ਪੰਜਾਬੀ 'ਚ ਲਿਖ ਰਿਹਾ, ਜਿਹਨੇ ਜਾਣਨਾ ਜਾਂ ਜਿਹੜੇ ਦਿਲਜੀਤ ਦੋਸਾਂਝ ਨੂੰ ਚਾਹਣ ਵਾਲੇ ਆ, ਉਹ ਅੱਜ ਕੱਲ੍ਹ ਕੀ ਨਹੀਂ ਹੁੰਦਾ, ਟਰਾਂਸਲੇਸ਼ਨ ਆਨਲਾਈਨ ਕਿੰਨੀਆਂ ਐਪਸ ਨੇ, ਉਹ ਪੰਜਾਬੀ ਨੂੰ ਵੀ ਇੰਗਲਿਸ਼ 'ਚ ਕਰ ਲੈਣਗੇ ਜਾਂ ਪੰਜਾਬੀ ਤੋਂ ਜਿਹੜੀ ਵੀ ਭਾਸ਼ਾ ਉਹ ਸਮਝਦੇ ਨੇ ਉਹਦੇ ਵਿੱਚ ਉਹ ਕਰ ਲੈਣਗੇ। ਜੇ ਫਰੈਂਚ ਸਮਝਦੇ ਆ, ਪੰਜਾਬ ਫਰੈਂਚ 'ਚ ਕਿਵੇਂ ਦਿਖਦਾ ਉਹ ਉਹਨਾਂ ਨੂੰ ਨਜ਼ਰ ਆ ਜਾਣਾ, ਉਹ ਆਪੇ ਟਰਾਂਸਲੇਟ ਕਰਦੇ ਰਹਿਣ ਜਿਨ੍ਹਾਂ ਨੂੰ ਜ਼ਿਆਦਾ ਫਿਕਰ ਹੈ। ਇਹ ਚੰਗੀ ਗੱਲ ਹੈ ਕਿ ਪੰਜਾਬ ਪੰਜਾਬ ਪੰਜਾਬੀ ਵਿੱਚ ਹੀ ਪਾਓ। ਪਰ ਨਾਲ ਗੱਲ ਲਿਖੀ ਕਿ ਜਦੋਂ ਪੀ ਏ ਨਾਲ ਪਾਉਣਾ ਕਿ ਯੂ ਨਾਲ ਪਾਉਣਾ ਇਹ ਸਪੈਲਿੰਗ। ਹੁਣ ਸਭ ਤੋਂ ਬਾਅਦ ਹੁਣ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਇੱਕ ਨਾਲ ਜਿਹੜਾ ਸਟਿੱਕਰ ਕਹਿ ਲਓ ਜਾਂ ਫਿਰ ਉਹਦੀ ਜਿਹੜੀ ਵੈਬਸਾਈਟ ਦੀ ਫੋਟੋ ਹੈ, ਜਿਹੜਾ ਬਣਿਆ ਹੋਇਆ ਪੰਜਾਬ ਯੂਨੀਵਰਸਿਟੀ ਦਾ ਲੋਗੋ, ਉਹ ਉਹਨਾਂ ਨੇ ਨਾਲ ਜਿਹੜਾ ਨੱਥੀ ਕੀਤਾ ਆਪਦੇ ਟਵੀਟ ਦੇ ਵਿੱਚ। ਉਹ ਕਿਉਂ ਦਿਖਾਉਣਾ ਪੈ ਗਿਆ? ਉਹ ਇਸ ਕਰਕੇ ਦਿਖਾਉਣਾ ਪੈ ਗਿਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ ਜਿਹੜੀ, ਉਹ ਇਸ ਤਰ੍ਹਾਂ ਲਿਖਦੀ ਹੈ ਪੰਜਾਬ। ਔਰ ਦਿਲਜੀਤ ਦੇ ਜਿੰਨੇ ਵੀ ਹੁਣ ਤੱਕ ਟਵੀਟ ਹੋਏ ਆ ਜਾਂ ਪੰਜਾਬ ਜਿੱਥੇ ਲਿਖਿਆ ਹੁਣ ਤੱਕ, ਜਦੋਂ ਦਾ ਜ਼ਿਆਦਾ ਛਾ ਗਿਆ ਦਿਲਜੀਤ ਪੂਰੇ ਇੰਟਰਨੈਸ਼ਨਲ ਲੈਵਲ ਦੇ ਉੱਤੇ, ਉਦੋਂ ਤੋਂ ਪੰਜਾਬ ਏ ਨਾਲ ਪਾ ਰਿਹਾ, ਯੂ ਨਾਲ ਨਹੀਂ ਪਾ ਰਿਹਾ। ਸਵਾਲ ਇਹ ਹੈ ਕਿ ਸਾਡੀ ਵੀ ਕੁਝ ਭਾਸ਼ਾ ਵਿਗਿਆਨੀਆਂ ਦੇ ਨਾਲ ਗੱਲਬਾਤ ਹੋਈ, ਜਿਹੜੇ ਜਿਨ੍ਹਾਂ ਨੂੰ ਅਸੀਂ ਪੁੱਛਿਆ ਕਿ ਪੰਜਾਬ ਏ ਨਾਲ ਤੇ ਯੂ ਨਾਲ ਫਰਕ ਕੀ ਹੈ, ਤਾਂ ਉਹਨਾਂ ਦਾ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੀ ਹਵਾਲਾ, ਉਹ ਇਹੀ ਦਿੱਤਾ ਗਿਆ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਯੂਨੀਵਰਸਿਟੀ ਜਿਹੜੀ ਇੱਕ ਲਾਹੌਰ ਦੇ ਵਿੱਚ ਹੈ, ਜਦੋਂ ਸਾਂਝਾ ਪੰਜਾਬ ਸੀ ਤੇ ਪੰਜਾਬ ਯੂਨੀਵਰਸਿਟੀ ਚੱਲਦੀ ਉੱਥੋਂ ਸੀ। ਉੱਨੀ ਸੌ ਸੰਤਾਲੀ ਦੀ ਵੰਡ ਹੋਈ, ਯੂਨੀਵਰਸਿਟੀ ਇੱਥੇ ਆਉਂਦੀ ਹੈ ਔਰ ਸਿੱਧਾ ਚੰਡੀਗੜ੍ਹ ਨਹੀਂ ਆਈ ਯੂਨੀਵਰਸਿਟੀ, ਸ਼ਿਮਲੇ ਵੀ ਕੈਂਪਸ ਰਿਹਾ ਕਈ ਦਿਨ, ਉਦੋਂ ਬਾਅਦ ਸ਼ਿਫਟ ਕਰਕੇ ਜਿਹੜਾ ਕੈਂਪਸ ਇੱਥੇ ਆਉਂਦਾ ਚੰਡੀਗੜ੍ਹ ਦੇ ਵਿੱਚ।
ਉਹ ਪੰਜਾਬ ਯੂਨੀਵਰਸਿਟੀ ਪਹਿਲਾਂ ਰਜਿਸਟਰਡ you ਨਾਲ ਲਾਹੌਰ ਦੇ ਵਿੱਚ ਚੱਲ ਰਹੀ ਹੈ। ਜਦੋਂ ਇੱਥੇ ਆਈ, ਜਦੋਂ ਪਤਾ ਲੱਗਿਆ ਡਿਸੀਜਨ ਲੈਣਾ ਸੀ ਕਿ ਇੱਥੇ ਵੀ ਇਸਟੈਬਲਿਸ਼ ਕਰਨੀ ਹੈ ਯੂਨੀਵਰਸਿਟੀ, ਤਾਂ ਉਹਨਾਂ ਨੇ ਯੂ ਦੀ ਜਗ੍ਹਾ ਏ ਕਰ ਲਿਆ, ਕੋਈ ਵੱਡੀ ਗੱਲ ਨਹੀਂ ਹੈ। ਔਰ ਜਿਹੜਾ ਅੰਗਰੇਜ਼ ਆਏ ਸੀ ਇੱਥੇ ਬੋਲਦੇ ਸੀ, ਜਿਹੜਾ ਸਿਨੋਨੀਅਮ ਹੁੰਦਾ ਜਿਵੇਂ ਕਿ ਸਵਰ ਹੁੰਦੇ ਨੇ, ਉਹਨਾਂ ਨੂੰ ਲੈ ਕੇ ਉਹ ਯੂ ਜ਼ਿਆਦਾ ਵਰਤਦੇ ਸੀ, ਇਹ ਨਹੀਂ ਸੀ ਵਰਤਦੇ। ਤਾਂ ਇਸ ਕਰਕੇ ਉਹਨਾਂ ਨੇ ਇਸੇ ਤਰ੍ਹਾਂ ਵਰਤਿਆ, ਪੰਜਾਬ ਨੂੰ ਏ ਨਾਲ ਨਹੀਂ ਲਿਖਿਆ। ਜਿਵੇਂ ਜਲੰਧਰ ਹੈ, ਉਹ ਏ ਨਾਲ ਪੈਂਦਾ, ਪਰ ਤੁਸੀਂ ਦੇਖਿਆ ਹੋਣਾ ਕਿ ਪੁਰਾਣੀਆਂ ਪੁਸਤਕਾਂ ਦੇ ਵਿੱਚ, ਪੁਰਾਣੇ ਹਵਾਲਿਆਂ ਦੇ ਵਿੱਚ, ਦਸਤਾਵੇਜ਼ਾਂ ਦੇ ਵਿੱਚ ਜਲੰਧਰ ਨੂੰ ਜਲੰਧਰ ਨਹੀਂ ਲਿਖਿਆ ਗਿਆ, ਜੁਲੰਧਰ ਲਿਖਿਆ ਗਿਆ, ਜੂਲੰਧਰ ਯੂ ਨਾਲ ਲਿਖਿਆ ਗਿਆ। ਜਿੱਥੇ ਜਿੱਥੇ ਏ ਨਾਲ ਪਾਇਆ ਜਾ ਸਕਦਾ ਸੀ, ਤਾਂ ਅੰਗਰੇਜ਼ੀ ਹਕੂਮਤ ਦੇ ਵੇਲੇ, ਬਰਤਾਨੀਆ ਰਾਜ ਦੇ ਵੇਲੇ ਜਿੱਥੇ ਏ ਪੈਂਦੀ ਸੀ ਉੱਥੇ ਉਹਨਾਂ ਨੇ ਯੂ ਇਸਤੇਮਾਲ ਕੀਤੀ ਹੋਈ ਹੈ, ਵਰਤੋਂ ਹੋਈ ਹੈ। ਤਾਂ ਉੱਥੋਂ ਇਹ ਪੰਜਾਬ ਦੇ ਵਿੱਚ ਯੂ ਆ ਗਿਆ। ਆਪਣੀ ਪੰਜਾਬ ਸਰਕਾਰ ਆ ਜਿਹੜੀ, ਉਹ ਵੀ ਯੂ ਨਾਲ ਲਿਖਦੀ ਹੈ, ਪਰ ਕੱਲੀ ਯੂਨੀਵਰਸਿਟੀ ਹੈ ਏ ਨਾਲ, ਉਹ ਵੀ ਇੱਥੇ ਯੂ ਨਾਲ ਹੀ ਲਿਖੀ ਜਾਣੀ ਸੀ ਜੇ ਉੱਥੇ ਪੰਜਾਬ ਯੂਨੀਵਰਸਿਟੀ ਨਾ ਹੁੰਦੀ। ਉਹ ਤਾਂ ਉੱਥੋਂ ਯੂਨੀਵਰਸਿਟੀ ਸ਼ਿਫਟ ਹੋਈ ਤਾਂ ਉਹ ਹੋ ਗਿਆ। ਤੇ ਇਸ ਕਰਕੇ ਏ ਨਾਲ ਪੈ ਰਿਹਾ, ਯੂ ਨਾਲ ਪੈ ਰਿਹਾ। ਹੁਣ ਸਮਝ ਇਹ ਨਹੀਂ ਆਈ ਦਿਲਜੀਤ ਦੋਸਾਂਝ ਨੇ ਜਿਹੜਾ ਟਵੀਟ ਕੀਤਾ ਉਹ ਜਵਾਬ ਕਿਹਨੂੰ ਦੇਣਾ ਚਾਹੁੰਦੇ ਆ? ਕਿਹੜੇ ਲੋਕ ਸੀ ਜਿਨ੍ਹਾਂ ਨੇ ਸਵਾਲ ਕੀਤਾ ਸੀ ਏ ਵਾਲਾ ਜਾਂ ਯੂ ਵਾਲਾ? ਸਾਨੂੰ ਇਹ ਲੱਗਦਾ ਆਪਾਂ ਨੂੰ ਕਿ ਦਿਲਜੀਤ ਦੋਸਾਂਝ ਨੂੰ ਹੁਣ ਨਿੱਕੀ ਨਿੱਕੀ ਗੱਲ ਦੇ ਵਿੱਚ ਪੈਣਾ ਵੀ ਨਹੀਂ ਚਾਹੀਦਾ। ਇੱਥੇ ਕਿਹੜਾ ਉਸ ਸ਼ੋਅ ਦਾ ਵਿਰੋਧ ਕਰਦਾ, ਕਿਵੇਂ ਕਰਦਾ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜੇ ਦਿਲਜੀਤ ਦੋਸਾਂਝ ਦੇ ਕਰਕੇ ਜਿਵੇਂ ਉਹ ਅੱਲੂ ਆਲੂ ਅੱਲੂ ਅਰਜਨ ਜਿਹੜਾ ਹੈਗਾ ਉਹ ਪੁਸ਼ਪਾ ਵਾਲਾ, ਉਹ ਪ੍ਰੀਮੀਅਰ ਹੋਣਾ ਸੀ, ਇੱਕ ਔਰਤ ਦੀ ਮੌਤ ਹੋ ਜਾਂਦੀ ਹੈ ਭੀੜ ਦੇ ਵਿੱਚ, ਪਰ ਉਹਨੂੰ ਵੀ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ ਇੱਕ ਰਾਤ ਲਈ। ਹੁਣ ਉਹਦਾ ਕਸੂਰ ਉੱਥੇ ਬੇਸ਼ੱਕ ਨਹੀਂ ਸੀ, ਉਹਨੂੰ ਜ਼ਮਾਨਤ ਵੀ ਬਾਅਦ ਚ ਮਿਲੀ। ਹੁਣ ਇੱਥੇ ਆਰਟਿਸਟ ਹੈ ਜਾਂ ਐਕਟਰ ਹੈ, ਉਹ ਆਪਦਾ ਸ਼ੋਅ ਕਰਦਾ, ਉਹ ਸਾਰੀਆਂ ਗਾਈਡਲਾਈਨ ਦੇ ਮੁਤਾਬਕ ਕਰਦਾ। ਪ੍ਰਸ਼ਾਸਨ ਨੂੰ ਅਗਾਊਂ ਸੂਚਨਾ ਦਿੱਤੀ ਜਾਂਦੀ ਹੈ ਕਿ ਸਾਡਾ ਫਲਾਣੀ ਥਾਂ 'ਤੇ ਸ਼ੋਅ ਹੋ ਰਿਹਾ, ਸਾਨੂੰ ਜਗ੍ਹਾ ਮੁਹੱਈਆ ਕਰਾਈ ਜਾਵੇ। ਜਿਵੇਂ ਚੰਡੀਗੜ੍ਹ 'ਚ ਸ਼ੋਅ ਹੋਵੇ ਜਾਂ ਦੁਨੀਆ ਵਿੱਚ ਕਿਤੇ ਵੀ ਸ਼ੋਅ ਹੋਵੇ, ਪਹਿਲਾਂ ਦੱਸਣਾ ਪੈਂਦਾ, ਚਾਹੇ ਉਹ ਸਟੇਡੀਅਮ 'ਚ ਸ਼ੋਅ ਹੋ ਰਿਹਾ, ਚਾਹੇ ਬਾਹਰ ਕਿਸੇ ਰਾਮਲੀਲਾ ਗਰਾਊਂਡ 'ਚ ਹੋ ਰਿਹਾ, ਕਿਤੇ ਵੀ ਖੁੱਲ੍ਹੀ ਥਾਂ ਦੇ ਉੱਤੇ ਹੋ ਰਿਹਾ ਤਾਂ ਦੱਸਿਆ ਜਾਂਦਾ। ਇਸ ਕਰਕੇ ਉੱਥੇ ਆਰਟਿਸਟ ਦਾ ਜਾਂ ਐਕਟਰ ਦਾ ਤਾਂ ਕੋਈ ਕਸੂਰ ਹੀ ਨਹੀਂ ਹੈ ਕਿ ਉੱਥੇ ਕੀ ਹੋ ਰਿਹਾ, ਉੱਥੇ ਬੱਚੇ ਆ ਰਹੇ ਆ ਕਿ ਨਹੀਂ ਆ ਰਹੇ, ਬੱਚੇ ਸਟੇਜ 'ਤੇ ਚੜ੍ਹਨਗੇ ਕਿ ਨਹੀਂ ਚੜ੍ਹਨਗੇ। ਇਹ ਸਾਰੀਆਂ ਗੱਲਾਂ ਦੀਆਂ ਹਦਾਇਤਾਂ ਇੱਕ ਆਰਟਿਸਟ ਨੂੰ ਜਾਂ ਕਲਾਕਾਰ ਨੂੰ ਤਾਂ ਦੇ ਦਿੱਤੀਆਂ ਜਾਂਦੀਆਂ। ਪਰ ਜਿਹੜੀ ਆਹ ਗੱਲ ਹੈ ਕਿ ਦਿਲਜੀਤ ਦੋਸਾਂਝ ਨੂੰ ਵਾਰੀ-ਵਾਰੀ ਤਿਰੰਗੇ ਬਾਰੇ ਜਾਂ ਸਪੈਲਿੰਗ ਪੰਜਾਬ ਦੇ ਕਿਵੇਂ ਪੈਣੇ, ਇਹ ਦੱਸਣ ਦੀ ਲੋੜ ਹੀ ਨਹੀਂ ਹੈ। ਇਹਨਾਂ ਲੋਕਾਂ ਨੂੰ ਇਗਨੋਰ ਕਰਨਾ ਚਾਹੀਦਾ, ਇਹਨਾਂ ਨੂੰ ਸਿਰ 'ਤੇ ਨਹੀਂ ਬਿਠਾਉਣਾ ਚਾਹੀਦਾ, ਤਵੱਜੋ ਨਹੀਂ ਦੇਣੀ ਚਾਹੀਦੀ।
ਸਾਨੂੰ ਵੀ ਹੈਰਾਨਗੀ ਹੋ ਰਹੀ, ਦਿਲਜੀਤ ਇੰਨਾ ਵੱਡਾ ਆਰਟਿਸਟ ਹੋ ਗਿਆ, ਤੁਸੀਂ ਕਿੱਥੇ ਕਿੱਥੇ ਵਰਲਡ 'ਚ ਜਾਏ ਹੋ, ਤੁਹਾਨੂੰ ਇੰਨਾ ਕੁਝ ਸਿੱਖਣ ਨੂੰ ਮਿਲਦਾ ਹੈਗਾ, ਤੁਸੀਂ ਹਜ਼ਾਰਾਂ ਕਰੋੜਾਂ ਲੋਕਾਂ ਦੇ ਵਿੱਚ ਤੁਸੀਂ ਪਰਫਾਰਮੈਂਸ ਕਰ ਚੁੱਕੇ ਹੋ, ਤੁਹਾਨੂੰ ਛੋਟੀ ਛੋਟੀ ਗੱਲ 'ਚ ਪੈਣ ਦੀ ਹੁਣ ਕਿਉਂ ਲੋੜ ਪੈ ਰਹੀ ਹੈਗੀ ਹੈ?
ਹੂੰ ਦਿਲਜੀਤ ਦੋਸਾਂਝ ਦੀ ਹੋ ਸਕਦਾ ਮਜਬੂਰੀ ਹੋਵੇ, ਸ਼ਾਇਦ ਦਿਲਜੀਤ ਦੋਸਾਂਝ ਦੀ ਜਗ੍ਹਾ ਦੇ ਉੱਤੇ ਆਪਾਂ ਖੜ੍ਹ ਕੇ ਸੋਚੀਏ ਤੇ ਉਹਦੇ ਉੱਤੇ ਪਤਾ ਨਹੀਂ ਕਿੰਨੇ ਤਰ੍ਹਾਂ ਦਾ ਮਾਨਸਿਕ ਦਬਾਅ ਵੀ ਹੋ ਸਕਦਾ, ਤਣਾਅ ਵੀ ਹੋ ਸਕਦਾ ਕਿ ਮੈਨੂੰ ਛੱਡਦਾ ਹੀ ਨਹੀਂ ਕੋਈ, ਜਿੱਧਰ ਮੈਂ ਚਲੇ ਜਾਵਾਂ ਮੇਰੇ ਗਾਣਿਆਂ ਦੇ ਉੱਤੇ ਸਵਾਲ ਖੜ੍ਹੇ ਹੋ ਜਾਂਦੇ ਆ ਜਾਂ ਹੋਰਨਾਂ ਚੀਜ਼ਾਂ ਦੇ ਉੱਤੇ ਹੋ ਜਾਂਦੇ ਆ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਹੋ ਸਕਦਾ ਕਿ ਉਹ ਆਪਦੇ ਪੱਖ ਤੋਂ ਠੀਕ ਹੋਵੇ, ਪਰ ਜੋ ਅਸੀਂ ਮਹਿਸੂਸ ਕਰਦੇ ਹਾਂ ਉਹ ਇਹ ਹੈ ਕਿ ਦਿਲਜੀਤ ਦੋਸਾਂਝ ਨੂੰ ਹੁਣ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ, ਖਾਸ ਕਰਕੇ ਲੱਲੂਆਂ ਪੰਜੂਆਂ ਦਾ ਜਵਾਬ ਦੇਣ ਦੀ ਲੋੜ ਨਹੀਂ ਹੈ ਜਿਹੜੇ ਇਸ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੇ ਆ। ਜਿੱਥੋਂ ਤੱਕ ਰਹੀ ਗੱਲ ਤਿਰੰਗੇ ਦੀ, ਜਿਹੜਾ ਆਪਣੇ ਦੇਸ਼ ਦੇ ਮਾਣ ਸਨਮਾਨ ਦੇ ਲਈ ਆਦਰ ਕਰਦਾ, ਸਤਿਕਾਰ ਕਰਦਾ, ਪਤਾ ਲੱਗ ਜਾਂਦਾ। ਜਿਵੇਂ ਤੁਸੀਂ ਸ਼ੁਰੂਆਤ 'ਚ ਗੱਲ ਕੀਤੀ ਕਿ ਜਦੋਂ ਸਿਰ ਦੇ ਉੱਤੇ ਪੱਗ ਏਡੀ ਵੱਡੀ ਬੰਨ੍ਹੀ ਹੋਈ ਹੈ, ਪੱਗ ਤੋਂ ਹੀ ਅੰਡਰਸਟੂਡ ਹੈ, ਦੇਸ਼ ਦੀਆਂ ਸਰਕਾਰਾਂ ਤੇ ਆਪ ਮੰਨਦੀਆਂ ਸਮੇਂ-ਸਮੇਂ ਦੀਆਂ।
ਕਿ ਇਸ ਪੱਗ ਦੇ ਵਾਲੇ ਜਿਹੜੇ ਬੰਦੇ ਸੀ ਜਾਂ ਸਿੱਖ ਭਾਈਚਾਰੇ ਦੇ ਜਿਹੜੇ ਲੋਕ ਸੀ, ਉਹਨਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਫਿਰ ਇਹ ਦੇਸ਼ ਦੇਸ਼ ਹੈ। ਕਿਉਂਕਿ ਰਾਜਾਂ ਤੋਂ ਦੇਸ਼ ਬਣਿਆ, ਲੋਕਾਂ ਤੋਂ ਦੇਸ਼ ਬਣਿਆ। ਦੇਸ਼ ਆਪਣੇ ਆਪ ਦੇ ਵਿੱਚ ਤਾਂ ਕੋਈ ਚੀਜ਼ ਨਹੀਂ ਹੁੰਦੀ। ਦੇਸ਼ ਭਗਤੀ ਹੈ ਜਾਂ ਜਿਹੜੀ ਰਾਸ਼ਟਰਵਾਦ ਹੈ, ਉਹ ਕੋਈ ਇਹ ਨਹੀਂ ਹੁੰਦਾ ਕਿ ਕਿਸੇ ਨੂੰ ਧੱਕੇ ਦੇ ਨਾਲ ਰਾਸ਼ਟਰਗਾਨ ਚੱਲ ਰਿਹਾ ਤੇ ਖੜ੍ਹੇ ਹੋਣ ਲਈ ਮਜਬੂਰ ਕਰੋ। ਜੇ ਤਿਰੰਗਾ ਚੱਕਣਾ ਤਾਂ ਤਿਰੰਗਾ ਫੜਨਾ ਹੀ ਪੈਣਾ ਹੱਥ ਵਿੱਚ। ਜੇ ਪਰੇਡ ਦੇਖਣ ਜਾ ਰਹੇ ਹੋ ਤਾਂ ਤੁਹਾਡੇ ਫੇਸ ਦੇ ਉੱਤੇ ਤਿਰੰਗਾ ਬਣਿਆ ਹੀ ਹੋਣਾ ਚਾਹੀਦਾ। ਇਹ ਕੋਈ ਜ਼ਬਰਦਸਤੀ ਨਾਲ ਦੇਸ਼ ਭਗਤੀ ਨਹੀਂ ਅੰਦਰ ਆਉਂਦੀ ਹੁੰਦੀ। ਤਾਂ ਇਹ ਲੋਕਾਂ ਦੇ ਨਾਲ ਪਿਆਰ ਕਿੰਨਾ ਹੈ, ਤੁਸੀਂ ਸੁਸਾਇਟੀ ਨੂੰ ਦੇ ਕੀ ਰਹੇ ਹੋ, ਸਮਾਜ ਨੂੰ ਸੇਧ ਕੀ ਦੇ ਰਹੇ ਹੋ, ਸਾਰੀਆਂ ਗੱਲਾਂ ਤੇ ਨਿਰਭਰ ਕਰਦਾ। ਬਹੁਤ ਸਾਰੇ ਲੋਕ ਆ ਜਿਹੜੇ ਹੋ ਸਕਦਾ ਕਿ ਦਿਨ ਵੇਲੇ ਸਾਰੇ ਦਿਨ ਹੱਥ 'ਚ ਤਿਰੰਗਾ ਫੜਦੇ ਹੋਣ, ਪਰ ਹਨੇਰੇ ਦੇ ਵਿੱਚ ਹੋ ਸਕਦਾ ਇਹੋ ਜਿਹੇ ਕਾਰਨਾਮੇ ਕਰਦੇ ਹੋਣ ਜਿਹੜੇ ਦੇਸ਼ ਨੂੰ ਸੂਟ ਹੀ ਨਹੀਂ ਕਰਦੇ, ਜਿਹੜੇ ਦੇਸ਼ ਦੀ ਅਖੰਡਤਾ ਨੂੰ, ਜਿਹੜੇ ਦੇਸ਼ ਦੀ ਜਿਹੜੀ ਲੋਕਾਂ ਦੀ ਏਕਤਾ ਨੂੰ ਢਾਹ ਲਾਉਂਦੇ ਹੋਣ। ਹੋ ਸਕਦਾ ਇਹੋ ਜਿਹੀਆਂ ਨੀਤੀਆਂ ਬਣਾਉਂਦੇ ਹੋਣ, ਇਹੋ ਜਿਹੀਆਂ ਚਾਲਾਂ ਘੜਦੇ ਹੋਣ ਹਨੇਰਿਆਂ ਦੇ ਵਿੱਚ। ਦਿਨ ਦਿਹਾੜੇ ਜੋ ਮਰਜ਼ੀ ਕਹੀ ਫਿਰੇ ਕਿ ਅਸੀਂ ਬੜੇ ਸ਼ੁੱਧ ਆ, ਬੜੇ ਹਾਂ।
ਸੰਵਿਧਾਨ ਦੀ ਸਹੁੰ ਖਾਣ ਵਾਲੇ ਅਫਸਰ, ਮੰਤਰੀ, ਉਹ ਕਿੰਨੇ ਕਈਆਂ ਦੇ ਰੇਪ ਤੇ ਕੇਸ ਨੇ, ਕਈਆਂ ਤੇ ਕਰਪਸ਼ਨ ਦੇ ਕੇਸ ਨੇ, ਕਈਆਂ ਤੇ ਮਰਡਰ ਦੇ ਕੇਸ ਨੇ। diljit dosanjh ਨੇ ਜਦੋਂ ਇਹ ਗੱਲ ਕਹੀ ਕਿ ਮੈਂ ਕਿੰਨੀ ਵਾਰ ਸਬੂਤ ਦੇਵਾਂਗਾ, ਪਹਿਲੀ ਗੱਲ ਹੈ ਕਿ ਦਿਲਜੀਤ ਨੂੰ ਸਬੂਤ ਦੇਣ ਦੀ ਲੋੜ ਕਿਉਂ ਪੈ ਰਹੀ ਹੈਗੀ ਹੈ? ਦਿਲਜੀਤ ਉਹ ਸਬੂਤ ਮੰਗ ਕੌਣ ਰਿਹਾ ਹੈਗਾ? ਦਿਲਜੀਤ ਜਦੋਂ ਪਤਾ ਹੀ ਸਿੱਖ ਹੈ, ਸਿਰ ਤੇ ਪੱਗ ਹੈ, ਪੰਜਾਬੀਆਂ ਤੋਂ ਵੱਡਾ ਦੇਸ਼ ਭਗਤ ਕੌਣ ਹੋ ਸਕਦਾ ਹੈ? ਇਹ ਵਾਰ-ਵਾਰ ਦਿਲਜੀਤ ਨੂੰ ਕਿਉਂ ਛੋਟਾ ਹੋਣ ਦੀ ਕੋਸ਼ਿਸ਼ ਕਰ ਰਿਹਾ ਆਪਣੇ ਆਪ?
ਸਭ ਤੋਂ ਵੱਡਾ ਸਵਾਲ ਹੀ ਇਹ ਹੈ ਕਿ ਹੋ ਸਕਦਾ diljit dosanjh ਨੂੰ ਇਹ ਜ਼ਰੂਰੀ ਲੱਗਦੀਆਂ ਹੋਣ ਚੀਜ਼ਾਂ ਕਿ ਹਰ ਗੱਲ ਦੇ ਉੱਤੇ ਬੋਲਣਾ ਹੈ। ਹੋ ਸਕਦਾ ਉਹਨਾਂ ਦੀ ਟੀਮ ਵੀ ਸਲਾਹ ਦਿੰਦੀ ਹੋਵੇ ਕਿ ਆਪਾਂ ਅੱਜ ਆਹ ਗੱਲ ਕਹਿਣੀ ਹੈ ਤੇ ਕੱਲ੍ਹ ਨੂੰ ਇਹ ਗੱਲ ਕਹਿਣੀ ਹੈ। ਇਹ ਸਾਰੀਆਂ ਗੱਲਾਂ ਉਹਦਾ ਹਿੱਸਾ ਵੀ ਹੋ ਸਕਦੀਆਂ ਨੇ। ਪਰ ਜਿੱਥੋਂ ਤੱਕ ਰਹੀ ਗੱਲ ਤਿਰੰਗੇ ਦੀ ਜਾਂ ਪੰਜਾਬ ਦੇ ਸਪੈਲਿੰਗ ਕੀ ਹੈ ਇੰਗਲਿਸ਼ 'ਚ ਪਾਉਣਾ, ਤਾਂ ਉਹ ਦਿਲਜੀਤ ਨੇ ਤੇ ਗੱਲ ਹੀ ਖਤਮ ਕਰਤੀ ਨਾ, ਕਹਿੰਦਾ ਮੈਂ ਪੰਜਾਬੀ 'ਚ ਹੀ ਲਿਖਿਆ ਕਰਨਾ ਪੰਜਾਬ, ਤੁਸੀਂ ਜੋ ਮਰਜ਼ੀ ਕਰ ਲਓ। ਔਰ ਉਹਨਾਂ ਦਿਲਜੀਤ ਨੇ ਅਖੀਰ ਦੇ ਵਿੱਚ ਇੱਕ ਲਾਈਨ ਇਹ ਵੀ ਲਿਖੀ ਹੈ ਕਿ ਕਿਤੇ ਤੁਹਾਨੂੰ ਟਾਸਕ ਤਾਂ ਨਹੀਂ ਇਹੀ ਮਿਲਿਆ ਹੋਇਆ ਕਿ ਇਹ ਕੰਮ 'ਚ ਹੀ ਲੱਗੇ ਰਹਿਣਾ। ਉਹ ਟਾਸਕ ਦੇਣ ਵਾਲੇ ਬੰਦੇ ਕੌਣ ਹੈ? ਦਿਲਜੀਤ ਨੇ ਇੱਕ ਗੱਲ ਸਹੀ ਪਕੜੀ ਆ ਅਖੀਰ ਦੇ ਵਿੱਚ ਜਿਹੜੀ ਲਿਖੀ ਕਿ ਕਿਤੇ ਤੁਹਾਨੂੰ ਇਹੀ ਟਾਸਕ ਤਾਂ ਨਹੀਂ ਮਿਲਦਾ, ਨਾਲ ਕੁਐਸਚਨ ਮਾਰਕ ਪਾਇਆ ਹੋਇਆ, ਸਵਾਲੀਆ ਨਿਸ਼ਾਨ ਪਾਇਆ ਹੋਇਆ ਕਿ ਜਿਹੜੇ ਇਹ ਬੰਦੇ ਇਸ ਕੰਮ 'ਤੇ ਹੀ ਲੱਗੇ ਰਹਿੰਦੇ ਆ। ਪਰ ਲੱਗੇ ਰਹਿਣ, ਉਹਨਾਂ ਨੂੰ ਦਫਾ ਕਰਨਾ ਚਾਹੀਦਾ, ਉਹਨਾਂ ਨੂੰ ਇਗਨੋਰ ਕਰਨਾ ਚਾਹੀਦਾ, ਉਹਨਾਂ ਨੂੰ ਤਵੱਜੋ ਹੀ ਨਹੀਂ ਦੇਣੀ ਚਾਹੀਦੀ। ਇਹੋ ਜਿਹੇ ਬੰਦਿਆਂ ਨੂੰ ਜਿੰਨੀ ਜ਼ਿਆਦਾ ਤਵੱਜੋ ਦਿਓਗੇ ਤੇ ਓਨਾ ਜ਼ਿਆਦਾ ਹੀ ਜਿਹੜਾ ਉਹ ਤੁਹਾਡੇ ਉੱਤੇ ਹਾਵੀ ਹੋਣਗੇ। ਜਦੋਂ ਤੁਸੀਂ ਕਿਸੇ ਦੇ ਖਿਲਾਫ, ਜਿਹਦੇ ਖਿਲਾਫ ਬੋਲਣਾ ਨਹੀਂ ਨਾ, ਉਹਨੂੰ ਇਗਨੋਰ ਕਰ ਦਿਓਗੇ, ਉਹਦੇ ਖਿਲਾਫ ਬਿਆਨ ਹੀ ਨਹੀਂ ਦਿਓਗੇ ਜਾਂ ਉਹਨੂੰ ਧਿਆਨ ਚੋਂ ਹੀ ਪਾਸੇ ਕਰ ਦਿਓਗੇ, ਉਹ ਕਦੋਂ ਤੱਕ ਬੋਲੇਗਾ? ਆਖਰਕਾਰ ਉਹ ਬੋਲਦਾ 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 ਇੰਨਾ ਜ਼ਿਆਦਾ ਥੱਕ ਜਾਣਾ, ਫਿਰ ਉਹਨੇ ਬੋਲਣਾ ਹੀ ਇੱਕ ਦਿਨ ਛੱਡ ਦੇਣਾ। ਤੇ diljit dosanjh ਨੂੰ ਹੁਣ ਇਹ ਪਾਲਿਸੀ ਤੇ ਸ਼ਾਇਦ ਚੱਲਣਾ ਚਾਹੀਦਾ, ਚੱਲਣ ਦੀ ਲੋੜ ਵੀ ਅੱਜ ਦੀ ਘੜੀ ਦੇ ਵਿੱਚ, ਕਿ ਤੁਸੀਂ ਆਪਣਾ ਜਿਹੜਾ ਕੰਮ ਵਿੱਢਿਆ ਹੋਇਆ, ਤੁਹਾਡਾ ਟਾਈਮ ਹੈ, ਤੁਹਾਡਾ ਸਮਾਂ ਹੈ, ਉਹਨਾਂ ਸਮੇਂ ਨੂੰ ਇਹਨਾਂ ਲੋਕਾਂ ਤੇ ਬਰਬਾਦ ਕਰਨ ਦੀ ਥਾਂ ਦੇ ਉੱਤੇ ਆਪਦੇ ਫੋਕਸ, ਆਪਦੇ ਟਾਰਗੇਟ ਜਿਹੜੇ ਰੱਖੇ ਹੋਏ ਆ, ਮਿੱਥੇ ਹੋਏ ਆ, ਉੱਧਰ ਹੀ ਧਿਆਨ ਦੇਣਾ ਚਾਹੀਦਾ। diljit dosanjh ਦੇ ਕਈ ਇੰਟਰਵਿਊ ਦੇ ਵਿੱਚ ਅਸੀਂ ਵੀ ਸੁਣਿਆ ਜਿਹਦੇ ਵਿੱਚ ਉਹ ਕਹਿੰਦੇ ਕਿ ਮੈਂ ਪੈਸਾ ਪੂਸੇ ਨੂੰ ਕੀ ਕਰਨਾ। ਹਾਲਾਂਕਿ ਪੈਸਾ ਸਾਰਿਆਂ ਲਈ ਜ਼ਰੂਰੀ ਹੁੰਦਾ ਤੇ ਜਿੰਨਾ ਕੁ diljit dosanjh ਨੇ ਕਮਾ ਲਿਆ, ਸ਼ਾਇਦ ਇਸੇ ਸੋਚ ਦੇ ਵਿੱਚ ਉਹ ਬੋਲ ਰਿਹਾ ਕਿ ਹੁਣ ਇੰਨਾ ਪੈਸਾ ਆ ਗਿਆ ਤੇ ਸਾਰੇ ਲਾਉਣਾ ਹੀ ਆ, ਇੱਥੇ ਨਾਲ ਥੋੜ੍ਹੀ ਲੈ ਜਾਣਾ ਪੈਸਾ। ਉਹ ਪੈਸੇ ਪੂਸੇ ਵਾਲੀ ਗੱਲ ਦੇ ਵਿੱਚ ਵੀ Diljit Dosanjh ਦੇ ਵਿਚਾਰ ਹੈ। ਤਾਂ ਫਿਰ ਜਦੋਂ ਆਪਦੇ ਟਾਰਗੇਟ ਹੀ ਮਿੱਥੇ ਹੋਇਆ ਕਿ ਤੁਸੀਂ ਜ਼ਿੰਦਗੀ ਜੀਣ ਆਏ ਹੋ ਔਰ ਵਧੀਆ ਢੰਗ ਨਾਲ ਜੀਣੀ ਹੈ, ਲੋਕਾਂ 'ਚ ਪਿਆਰ ਵੰਡਣਾ, ਨਫ਼ਰਤ ਦੇ ਬੀਜ ਬੀਜਣੇ ਨਹੀਂ ਹੈ, ਔਰ ਜੇਕਰ ਤੁਹਾਡੇ ਖਿਲਾਫ ਕੋਈ ਨਫ਼ਰਤ ਕੱਢ ਕੱਢਦਾ, ਪਹਿਲੀ ਗੱਲ ਉਹਨੂੰ ਇਗਨੋਰ ਕਰਨਾ ਚਾਹੀਦਾ। ਜੇ ਸਿਰੋਂ ਪਾਣੀ ਲੰਘ ਗਿਆ, ਹਾਂ ਫਿਰ ਜ਼ਰੂਰ ਜਵਾਬ ਦੇਣਾ ਚਾਹੀਦਾ। ਪਰ ਜਿਹੜਾ ਅੱਜ ਵਾਲਾ ਟਵੀਟ ਆ, ਕਿਉਂ ਕਰਨਾ ਪੈ ਗਿਆ Diljit Dosanjh ਨੂੰ, ਇਹ ਸਮਝ ਤੋਂ ਬਾਹਰ ਹੈ। ਹੁਣ ਚਾਹੇ ਤਿਰੰਗੇ ਦੀ ਗੱਲ ਹੋਵੇ ਜਾਂ ਪੰਜਾਬ ਲਿਖਣ ਦੀ ਗੱਲ ਹੋਵੇ ਜਾਂ ਪੰਜਾਬੀ ਬੋਲਣ ਦੀ ਗੱਲ ਹੋਵੇ, ਉੱਥੇ ਜਿਹੜਾ ਵੀ ਕਿਸੇ ਤਰ੍ਹਾਂ ਦੀ ਕੋਈ ਮਾੜੀ ਚੰਗੀ ਸ਼ਬਦ ਵਰਤਦਾ ਉਹ ਆਪੇ ਭੁਗਤ ਲਏਗਾ। ਲੋਕ ਹੀ ਬੜੇ ਜਵਾਬ ਦੇ ਦੇਣਗੇ, ਜਿਹੜੇ Diljit Dosanjh ਨੂੰ ਚਾਹਣ ਵਾਲੇ ਆ ਉਹ ਆਪਣੇ ਆਪ ਹੀ ਜਵਾਬ ਦੇ ਦੇਣਗੇ ਜੇ ਸੋਸ਼ਲ ਮੀਡੀਆ ਉੱਤੇ ਵੀ Diljit Dosanjh ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸੇ ਕਰਕੇ ਉਹਨੂੰ ਉਹਦੇ ਵਿੱਚੋਂ ਨਿਕਲ ਕੇ ਤੇ ਆਪਦੇ ਕੰਮਾਂ ਵੱਲ, ਆਪਦੇ ਜਿਹੜੇ ਫੋਕਸ, ਆਪਦੇ ਟਾਰਗੇਟ ਮਿੱਥੇ, ਉੱਧਰ ਧਿਆਨ ਦੇਣਾ ਚਾਹੀਦਾ। ਸਾਡੇ ਖਿਆਲ ਨਾਲ ਤੇ ਉਹਨੂੰ ਇਹਨਾਂ ਗੱਲਾਂ 'ਚ ਪੈਣਾ ਹੀ ਨਹੀਂ ਚਾਹੀਦਾ ਕਿ ਤਿਰੰਗਾ ਦਿਖਾਉਣਾ ਕਿ ਨਹੀਂ ਦਿਖਾਉਣਾ। ਜੇ ਦਿਖਾਉਣਾ ਤੇ ਆਪਦੀ ਮਰਜ਼ੀ ਨਾਲ ਦਿਖਾਓ, ਜੇ ਨਹੀਂ ਦਿਖਾਉਣਾ ਤੇ ਉਹਦੇ ਉੱਤੇ ਵੀ ਤੁਹਾਨੂੰ ਕੋਈ ਸਵਾਲ ਕਰਦਾ ਤੇ ਉਹਨੂੰ ਅੱਗੋਂ ਕਹਿ ਦਿਓ ਕਿ ਭਾਈ ਤੂੰ ਆਪਦੀ ਦੇਸ਼ ਭਗਤੀ ਵੇਖ, ਤੂੰ ਆਪਦਾ ਰਾਸ਼ਟਰਵਾਦ ਦੇਖ, ਮੈਂ ਕਿਵੇਂ ਸਤਿਕਾਰ ਕਰਨਾ ਆਪਦੇ ਲੋਕਾਂ ਦਾ, ਆਪਦੇ ਦੇਸ਼ ਦਾ, ਆਪਦੇ ਪੰਜਾਬ ਦਾ, ਉਹ ਮੈਂ ਦੇਖਣਾ।